ਖੇਡ ਜਗਤ ਦੀ ਗੱਲ ਕਰੀਏ ਤਾਂ ਦੱਸ ਦਿੰਦੇ ਹਾਂ ਕਿ ਬੀਤੇ ਕੱਲ੍ਹ ਏਸ਼ੀਆ ਕੱਪ 2025 ਦਾ ਮੈਚ ਜਿਹੜਾ ਕਿ ਚੱਲ ਰਿਹਾ ਤਾਂ ਜਿਸ ਦੇ ਵਿੱਚ ਬੰਗਲਾਦੇਸ਼ ਤੇ ਭਾਰਤ ਜਿਹੜੇ ਕਿ ਆਹਮੋ ਸਾਹਮਣੇ ਖੇਡਦੇ ਨਜ਼ਰ ਆਏ ਸੀ। ਭਾਰਤ ਨੇ ਇੱਕ ਵਾਰ ਫਿਰ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਏਸ਼ੀਆ ਕੱਪ ਦੇ ਸੁਪਰ 4 ਦੌਰ ਦੇ ਵਿੱਚ ਬੰਗਲਾਦੇਸ਼ ਨੂੰ ਜਿਹੜਾ ਕਿ ਹਰਾ ਦਿੱਤਾ। ਜੀ ਹਾਂ, ਵਧੇਰੀ ਜਾਣਕਾਰੀ ਦੇ ਲਈ ਜਿਹੜਾ ਕਿ ਦੱਸ ਦਿੰਦੇ ਹਾਂ ਕਿ ਏਸ਼ੀਆ ਕੱਪ 2025 ਜਿਹੜਾ ਕਿ ਇਸ ਦਾ ਆਗਾਜ਼ ਚੱਲ ਰਿਹਾ ਹੈ ਤੇ ਬੰਗਲਾਦੇਸ਼ ਨੇ ਟਾਸ ਜਿੱਤ ਕੇ ਭਾਰਤ ਨੂੰ ਜਿਹੜਾ ਕਿ ਬੱਲੇਬਾਜ਼ੀ ਦਾ ਸੱਦਾ ਦਿੱਤਾ ਸੀ। ਤਾਂ ਬੀਤੇ ਕੱਲ੍ਹ ਇਹ ਮੈਚ ਭਾਰਤ ਤੇ ਬੰਗਲਾਦੇਸ਼ ਵਿਚਾਲੇ ਖੇਡਿਆ ਗਿਆ ਤੇ ਭਾਰਤੀ ਟੀਮ ਜਿਹੜੀ ਕਿ ਏਸ਼ੀਆ ਕੱਪ ਕ੍ਰਿਕਟ ਟੂਰਨਾਮੈਂਟ ਦੇ ਸੁਪਰ 4 ਮੈਚ ਦੇ ਵਿੱਚ ਬੰਗਲਾਦੇਸ਼ ਦੇ ਨਾਲ ਭਿੜੀ ਹੈ ਤੇ ਭਾਰਤ ਨੇ ਇਸ ਦੌਰ ਦੇ ਪਹਿਲੇ ਮੈਚ ਵਿੱਚ ਪਾਕਿਸਤਾਨ ਨੂੰ ਜਿਹੜਾ ਕਿ 6 ਵਿਕਟਾਂ ਦੇ ਨਾਲ ਹਰਾਇਆ ਸੀ ਤੇ ਹੁਣ ਕੱਲ੍ਹ ਦੇ ਇਸ ਮੈਚ ਦੇ ਵਿੱਚ ਭਾਰਤ ਦੇ ਵੱਲੋਂ ਬੰਗਲਾਦੇਸ਼ ਨੂੰ ਵੀ ਜਿਹੜਾ ਕਿ ਹਰਾ ਦਿੱਤਾ ਗਿਆ। ਇਸ ਦਾ ਮਤਲਬ ਹੈ ਕਿ ਅੱਜ ਦੀ ਜਿਹੜੀ ਬੀਤੇ ਕੱਲ੍ਹ ਜਿਹੜੀ ਟੀਮ ਦੀ ਜਿੱਤ ਹੋਈ ਹੈ, ਇਹ ਹੁਣ ਸਿੱਧਾ ਉਹਨਾਂ ਨੂੰ ਫਾਈਨਲ ਦੇ ਵਿੱਚ ਜਿਹੜਾ ਕਿ ਪਹੁੰਚਾ ਦਿੱਤਾ। ਫਾਈਨਲ ਦੇ ਵਿੱਚ ਜਾਣ ਦੇ ਲਈ ਜਿਹੜਾ ਕਿ ਭਾਰਤ ਦੇ ਵੱਲੋਂ ਕੁਆਲੀਫਾਈ ਕਰ ਲਿਆ ਗਿਆ ਤੇ ਇਸ ਮੈਚ ਦਾ ਜਿਹੜਾ ਕਿ ਕਾਫੀ ਜਿਹੜਾ ਕਿ ਪ੍ਰਦਰਸ਼ਨ ਸ਼ਾਨਦਾਰ ਰਿਹਾ। ਅਭਿਸ਼ੇਕ ਸ਼ਰਮਾ ਅਤੇ ਕੁਲਦੀਪ ਯਾਦਵ ਟੀਮ ਦੀ ਜਿੱਤ ਦੇ ਹੀਰੋ ਸਨ ਤੇ ਭਾਰਤ ਨੇ ਫਾਈਨਲ ਦੇ ਲਈ ਜਿਹੜਾ ਕਿ ਕੁਆਲੀਫਾਈ ਕਰ ਲਿਆ।